ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੀ ਤੁਹਾਨੂੰ ਬਹੁਤ ਹੈਰਾਨ ਕਰਕੇ ਰੱਖ ਦੇਵੇਗੀ, ਕਿਉਂਕਿ ਇੱਕ ਪੁਲਿਸ ਇੰਸਪੈਕਟਰ, ਇੱਕ ਥਾਣੇ ਦਾ SHO rickshaw ਚਾਲਕ ਬਣਿਆ। ਰਿਕਸ਼ਾ ਚਾਲਕ ਕਿਉਂ ਬਣਿਆ? ਉਹ ਮਾਮਲਾ ਨਜਾਇਜ਼ ਹਥਿਆਰਾਂ ਦੀ ਸਪਲਾਈ ਤੇ ਨਸ਼ਾ ਤਸਕਰੀ ਨਾਲ ਜੁੜਿਆ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ, ਤੁਸੀਂ ਸੱਚਮੁੱਚ ਹੈਰਾਨ ਰਹਿ ਜਾਓਗੇ। ਦੂਜੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੱਡਾ ਖੁਲਾਸਾ ਕੀਤਾ। ਜਿਹੜਾ ਕਾਂਗਰਸ ਨੇ ਲੁਧਿਆਣਾ ਦੀ ਐਮਐਲਏ ਜਿਮਨੀ ਚੋਣ ਦੇ ਵਿੱਚ ਉਮੀਦਵਾਰ ਖੜਾ ਕੀਤਾ ਹੈ ਆਸ਼ੂ, ਉਹਦੇ ਬਾਰੇ ਬਹੁਤ ਵੱਡਾ ਬਿਆਨ ਆਇਆ ਕਿ ਉਹ ਬੀਜੇਪੀ 'ਚ ਜਾ ਸਕਦਾ ਹੈ, ਬੀਜੇਪੀ 'ਚ। ਉਹਦੇ ਬਾਰੇ ਵੀ ਆਪਾਂ ਅੱਗੇ ਗੱਲ ਤੁਹਾਨੂੰ ਪੂਰੀ ਦੱਸਦੇ ਹਾਂ। ਏਸੀਆਂ ਦੇ ਬਾਰੇ ਕੇਂਦਰ ਸਰਕਾਰ ਨੇ ਇੱਕ ਨਵਾਂ ਸੱਪ ਕੱਢਤਾ ਹੈ। ਗਰਮੀ 'ਚ ਏਸੀ ਲਾਏ ਆ ਸਾਰਿਆਂ ਨੇ, ਔਰ ਹੁਣ ਤੁਸੀਂ ਏਸੀ ਦੀ ਸਪੀਡ, ਮਤਲਬ ਏਸੀ ਦੀ ਕੂਲਿੰਗ ਆਪਣੀ ਇੱਛਾ ਤੇ ਮਰਜ਼ੀ ਨਾਲ ਨਹੀਂ ਰੱਖ ਸਕੋਗੇ। ਇਹਦਾ ਫੈਸਲਾ ਕੇਂਦਰ ਸਰਕਾਰ ਕਰੇਗੀ। ਕੇਂਦਰ ਸਰਕਾਰ ਦਾ ਬਿਆਨ ਆਇਆ। ਅੱਗੇ ਤੁਹਾਨੂੰ ਇਹਦੇ ਬਾਰੇ ਵੀ ਪੂਰੀ ਜਾਣਕਾਰੀ ਦਿੰਦੇ ਹਾਂ। ਕੇਜਰੀਵਾਲ ਸਾਹਿਬ ਨੇ ਲੁਧਿਆਣੇ ਆ ਕੇ ਇੱਕ ਐਸਾ ਬਿਆਨ ਦਿੱਤਾ ਹੈ ਜਿਹਨੇ ਵੱਡਾ ਰੌਲਾ ਜਿਹਾ ਪਵਾ ਦਿੱਤਾ ਹੈ। ਕਈ ਤਰ੍ਹਾਂ ਦੀ ਚਰਚਾ ਚੱਲੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲੀ ਖਬਰ, ਇੱਕ ਪੁਲਿਸ ਇੰਸਪੈਕਟਰ, ਇੱਕ ਥਾਣੇ ਦਾ SHO rickshaw ਚਲਾਉਣ ਵਾਲਾ ਰਿਕਸ਼ੇ ਵਾਲਾ ਬਣਿਆ। ਮਾਮਲਾ ਨਜਾਇਜ਼ ਹਥਿਆਰਾਂ ਦੀ ਸਪਲਾਈ ਤੇ ਨਸ਼ੇ ਨਾਲ ਜੁੜਿਆ। ਮਾਮਲਾ ਕੀ ਹੈ? ਮੱਧ ਪ੍ਰਦੇਸ਼ ਪੁਲਿਸ ਪੰਜਾਬ 'ਚ ਆਈ ਔਰ ਜਲੰਧਰ ਦੇ ਸ਼ਾਹਕੋਟ ਦੇ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਮਿਲੀ। ਉਹਨਾਂ ਨੇ ਕਿਹਾ ਵੀ ਮੱਧ ਪ੍ਰਦੇਸ਼ ਤੋਂ, ਐਮਪੀ ਤੋਂ ਕੁਝ ਹਥਿਆਰਾਂ ਦੀ ਸਪਲਾਈ ਵਾਲੇ ਤਸਕਰ ਨੇ ਜਿਹੜੇ, ਉਹ ਇੱਥੇ ਜਲੰਧਰ ਦੇ ਵਿੱਚ ਆ ਕੇ ਲੁਕੇ ਹੋਏ ਨੇ, ਅਸੀਂ ਉਹਨਾਂ ਨੂੰ ਫੜਨਾ ਹੈ। ਤੇ ਉਹਨਾਂ ਨੇ ਕਿਹਾ ਕਿ ਸ਼ਾਹਕੋਟ ਦੇ ਵਿੱਚ ਆ ਕੇ ਉਹ ਜਿਹੜੇ ਤਸਕਰ ਨੇ ਉਹ ਲੁਕੇ ਨੇ ਤੇ ਸਾਨੂੰ ਤੁਹਾਡੀ ਮਦਦ ਚਾਹੀਦੀ ਹੈ। ਹੋਇਆ ਕੀ? ਪੂਰਾ ਜਾਲ ਪੁਲਿਸ ਕਹਿੰਦੀ ਜੀ ਅਸੀਂ ਵਿਛਾਇਆ। ਹਾਲਾਂਕਿ ਇਹਦੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ, ਉਹਨਾਂ ਤੇ ਵੀ ਗੱਲ ਕਰਾਂਗੇ। ਪੁਲਿਸ ਕਹਿੰਦੀ ਹੈ ਅਸੀਂ ਪੂਰਾ ਜਾਲ ਵਿਛਾਇਆ ਔਰ ਆਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਹੜਾ SHO ਹੈ, SHO rickshaw ਚਲਾਉਣ ਵਾਲਾ ਬਣ ਗਿਆ। ਇੱਕ ਜਿਹੜਾ ਹੋਰ ਪੁਲਿਸ ਅਫਸਰ ਸੀ, ਉਹਨੇ ਗੰਨੇ ਦੇ ਜੂਸ ਦੀ ਰੇਹੜੀ ਲਾ ਲਈ ਤੇ ਜਿੱਥੇ ਇੱਕ ਉਹ ਜਿਹੜੇ ਨਜਾਇਜ਼ ਹਥਿਆਰਾਂ ਦੀ ਸਪਲਾਈ ਕਰਨ ਵਾਲੇ ਦੋ ਵਿਅਕਤੀ, ਇੱਕ ਦਾ ਨਾਮ ਵੀਰਪਾਲ ਸਿੰਘ ਹੈ ਔਰ ਇੱਕ ਜਿਹੜਾ ਉਹ ਜਸਵਿੰਦਰ ਕਰਕੇ ਇਸ ਤਰ੍ਹਾਂ ਹੈ, ਤਾਂ ਉਹ ਦੋ ਵਿਅਕਤੀ ਜਿਹੜੇ ਆ ਜਿੱਥੇ ਉਹ ਲੁਕੇ ਸੀ, ਉੱਥੇ ਉਹਨਾਂ ਨੇ ਕਈ ਦਿਨ, ਕਰੀਬ ਹਫ਼ਤਾ ਭਰ ਇਦਾਂ ਉਹਨਾਂ ਨੂੰ ਟਰੇਸ ਕੀਤਾ ਤੇ ਫਿਰ ਗ੍ਰਿਫਤਾਰ ਕੀਤਾ। ਹੁਣ ਜਦੋਂ ਪੁਲਿਸ ਨੂੰ ਪੁੱਛਿਆ ਗਿਆ ਵੀ ਰਿਕਸ਼ਾ ਚਲਾਉਣ ਵਾਲਾ ਇਹ ਜਿਹੜਾ SHO ਕਿਉਂ ਬਣਿਆ, ਤਾਂ ਪੁਲਿਸ ਕਹਿੰਦੀ ਕਿ ਉਹ ਬੜੇ ਸ਼ਾਤਰ ਬੰਦੇ ਸੀ, ਮਾੜਾ ਜਿਹਾ ਸ਼ੱਕ ਪੈਣ ਤੇ ਉਹ ਕਿਸੇ ਪਾਸੇ ਗਾਇਬ ਹੋ ਜਾਂਦੇ ਸੀਗੇ ਔਰ ਮੱਧ ਪ੍ਰਦੇਸ਼ ਦੀ ਪੁਲਿਸ ਉਹਨਾਂ ਨੂੰ ਕਾਫੀ ਟਾਈਮ ਤੋਂ ਲੱਭ ਰਹੀ ਸੀ ਔਰ ਪੁਲਿਸ ਨੇ ਹੁਣ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਦੱਸਿਆ ਕਿ ਜੇਕਰ ਉਹਨਾਂ ਨੂੰ ਫੜਨਾ ਸੀ ਤਾਂ ਕੋਈ ਤਰੀਕਾ ਵਰਤਣਾ ਪੈਣਾ ਸੀ। ਇਸੇ ਕਰਕੇ ਜਿਹੜਾ ਮੱਧ ਪ੍ਰਦੇਸ਼ ਪੁਲਿਸ ਦਾ SHO ਥਾਣੇ ਦਾ, ਉਹ ਰਿਕਸ਼ਾ ਚਲਾਉਣ ਲੱਗ ਪਿਆ, ਕੱਪੜੇ ਲਾਹ ਲਏ, ਬਨੈਣ ਪਾ ਕੇ ਗਲ 'ਚ, ਪੈਰਾਂ 'ਚ ਚੱਪਲਾਂ ਪਾ ਕੇ ਤੇ ਉਹ ਰਿਕਸ਼ਾ ਚਲਾਉਂਦਾ ਰਿਹਾ। ਕਿੰਨੀ ਵਾਰ ਉਹਨੇ ਇਹ ਕੰਮ ਉੱਥੇ ਕੀਤਾ ਜਲੰਧਰ ਆ ਕੇ ਸ਼ਾਹਕੋਟ ਦੇ ਵਿੱਚ। ਹੁਣ ਇਸ ਫਿਲਮੀ ਕਹਾਣੀ ਤੇ ਤੁਸੀਂ ਕੀ ਕਹੋਗੇ? ਵੈਸੇ ਇੱਕ ਗੱਲ ਮੈਂ ਕਹਿ ਦਿਆਂ, ਕਹਿੰਦੇ ਨੇ ਜੇਕਰ ਪੁਲਿਸ ਆਪਣੀ ਆਈ ਤੇ ਆ ਜੇ, ਫਿਰ ਸਾਰਾ ਕੁਝ ਕਰ ਲੈਂਦੀ ਹੈ। ਜਿੰਨੇ ਆਮ ਲੋਕਾਂ ਦੇ ਮਾਮਲੇ ਆ, ਜਿਹਦੇ ਚ ਲੁੱਟ ਖੋਹ ਆਮ ਲੋਕਾਂ ਨਾਲ ਹੋ ਗਈ, ਆਮ ਲੋਕਾਂ ਨਾਲ ਮਾਰ ਧਾੜ ਹੋ ਗਈ, ਆਮ ਲੋਕਾਂ ਦੇ ਚੋਰੀ ਹੋ ਗਈ, ਆਮ ਲੋਕਾਂ ਨਾਲ ਜੁੜੇ ਮਾਮਲਿਆਂ ਦੇ ਵਿੱਚ ਜੇ ਪੁਲਿਸ ਤੋਂ ਜਿਹੜੇ ਮੁਲਜ਼ਮ ਨੇ ਜਾਂ ਜਿਹੜੇ ਗੁਨਾਹਗਾਰ ਨੇ ਉਹ ਨਹੀਂ ਫੜੇ ਜਾਂਦੇ, ਤਾਂ ਇੱਥੇ ਸਵਾਲ ਪੁਲਿਸ ਦੀ ਨੀਅਤ ਦਾ ਆਉਂਦਾ ਹੈ। ਜਿੱਥੇ ਪੁਲਿਸ ਦੀ ਨੀਅਤ ਹੋਵੇ ਜਾਂ ਉੱਪਰੋਂ ਡੰਡਾ ਸਖਤ ਚੜ੍ਹਿਆ ਹੋਵੇ, ਫੇਰ ਪੁਲਿਸ ਜਿਹੜੀ ਹੈ ਨਾ, ਉਹ ਜੜ੍ਹਾਂ ਚੋਂ ਜੜ੍ਹਾਂ ਚੋਂ ਐਦਾਂ ਵੀ ਚੀਜ਼ ਲੱਭ ਲੈਂਦੀ ਆ, ਜਿਵੇਂ ਇੱਥੇ ਪੁਲਿਸ ਵਾਲੇ ਰਕਸ਼ਾ ਚਾਲਕ ਬਣ ਕੇ ਤੇ ਗੰਨੇ ਦੀ ਰੇਹੜੀ ਲਾ ਕੇ ਉਹਨਾਂ ਨੇ ਜੋ ਕੀਤਾ। ਹੁਣ ਜੇ ਜੋ ਪੁਲਿਸ ਦੱਸ ਰਹੀ ਉਹ ਸੱਚ ਹੈ, ਤਾਂ ਪੁਲਿਸ ਦੀ ਇਸ ਕਾਰਵਾਈ ਨੂੰ ਆਪਾਂ ਨੂੰ ਇਹ ਵੀ ਕਹਿਣਾ ਚਾਹੀਦਾ ਵੀ ਚਲੋ ਚੰਗਾ ਕੰਮ ਕੀਤਾ। ਪਰ ਪੁਲਿਸ ਤੇ ਇਹ ਵੱਡੇ ਸਵਾਲ ਨੇ ਕਿ ਪੁਲਿਸ ਜਦੋਂ ਆਮ ਲੋਕਾਂ ਦੇ ਨਾਲ ਕੋਈ ਧੱਕਾ ਜਾਂ ਕੋਈ ਘਟਨਾ ਵਾਪਰਦੀ ਹੈ, ਉਦੋਂ ਇੰਨੀ ਮੁਸਤੈਦੀ ਨਾਲ, ਇੰਨੀ ਕਾਬਲੀਅਤ ਦੇ ਨਾਲ ਕੰਮ ਕਿਉਂ ਨਹੀਂ ਕਰਦੀ? ਹੁਣ ਅਗਲੀ ਜਿਹੜੀ ਖਬਰ ਹੈ, ਜਿਹੜਾ ਕਾਂਗਰਸ ਨੇ ਲੁਧਿਆਣਾ ਦੀਆਂ ਜਿਮਨੀ ਚੋਣਾਂ 'ਚ ਉਮੀਦਵਾਰ ਖੜ੍ਹਾ ਕੀਤਾ ਭਾਰਤ ਭੂਸ਼ਣ ਆਸ਼ੂ, ਉਹਦੇ ਬਾਰੇ ਬਹੁਤ ਵੱਡਾ ਖੁਲਾਸਾ, ਬਹੁਤ ਵੱਡਾ ਬਿਆਨ ਆਇਆ ਕਿ ਉਹ ਵੋਟਾਂ ਤੋਂ ਪਹਿਲਾਂ ਹੀ ਬੀਜੇਪੀ 'ਚ ਜਾ ਸਕਦਾ। ਹੁਣ ਇਹ ਖੁਲਾਸਾ, ਇਹ ਬਿਆਨ ਦਿੱਤਾ ਕਿਹਨੇ ਆ? ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ। ਭਗਵੰਤ ਮਾਨ ਨੇ ਕੱਲ੍ਹ ਬੋਲਦਿਆਂ ਹੋਇਆਂ ਕਿਹਾ, ਉਹ ਕਹਿੰਦੇ ਆਸ਼ੂ ਦੇ ਇੱਥੇ ਪੋਸਟਰ ਲੱਗੇ ਨੇ ਬਈ ਆਸ਼ੂ is must, Ashu ਬਹੁਤ ਜ਼ਰੂਰੀ ਹੈ। ਕਹਿੰਦਾ ਇਹ ਜ਼ਰੂਰੀ ਹੈ ਜਿਹੜਾ ਜਦੋਂ ਮੰਤਰੀ ਸੀ ਤੇ ਔਰਤਾਂ ਨੂੰ ਦਾਬੇ ਮਾਰਦਾ ਸੀ ਵੀ ਤੈਨੂੰ ਪਤਾ ਨਹੀਂ ਮੰਤਰੀ ਆਇਆ। ਮੁੱਖ ਮੰਤਰੀ ਕਹਿੰਦਾ ਮੰਤਰੀ ਆ, ਮੰਤਰੀ ਸੀ ਕਿ ਰੱਬ ਸੀਗਾ ਇਹ? ਭਾਵੇਂ ਕਿ ਇਹਨਾਂ ਤੇ ਵੀ ਸਵਾਲ ਉੱਠਦੇ ਨੇ ਕਿ ਅੱਜ ਇਹ ਵੀ ਆਮ ਲੋਕਾਂ ਨਾਲ ਇਦਾਂ ਹੀ ਟਰੀਟ ਕਰ ਰਹੇ ਨੇ। ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਥੇ ਇਹ ਗੱਲ ਕੀਤੀ, ਉਹ ਕਹਿੰਦਾ ਇਹ ਉਹ ਘੋੜੀ ਆ ਜਿਹਦਾ ਪੱਕਾ ਪਤਾ ਨਹੀਂ ਵੀ ਦਾਨਾਬਾਦ ਜਾਵੇ ਕਿ ਨਾ ਜਾਵੇ। ਮੁੱਖ ਮੰਤਰੀ ਕਹਿੰਦਾ ਹੋ ਸਕਦਾ ਵੋਟਾਂ ਤੋਂ ਪਹਿਲਾਂ ਹੀ ਇਹ ਬੀਜੇਪੀ ਚਲਾ ਜੇ। ਹੁਣ ਜੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇੰਨੀ ਵੱਡੀ ਗੱਲ ਬਿਨਾਂ ਪੁਸ਼ਟੀ ਤੋਂ, ਬਿਨਾਂ ਕਿਸੇ ਤੱਥ ਤੋਂ ਹੀ ਬੋਲਤੀ ਹੈ, ਫੇਰ ਤਾਂ ਯਾਰ ਬਹੁਤ ਮਾੜੀ ਗੱਲ ਹੈ, ਕਿਉਂਕਿ ਮੁੱਖ ਮੰਤਰੀ ਐਦਾਂ ਬਿਆਨ ਦੇਵੇ ਝੂਠੇ ਮਨਘੜਤ, ਚੰਗੀ ਗੱਲ ਨਹੀਂ। ਤੇ ਪਰ ਜੇ ਆਸ਼ੂ ਸੱਚੀ ਮੁੱਚੀ ਕੈਪਟਨ ਅਮਰਿੰਦਰ ਵਾਂਗ, ਸੁਨੀਲ ਜਾਖੜ ਵਾਂਗ, ਰਵਨੀਤ ਬਿੱਟੂ ਵਾਂਗ ਤੇ ਮਨਪ੍ਰੀਤ ਬਾਦਲ ਵਾਂਗ, ਰਾਣਾ ਸੋਢੀ ਵਾਂਗ ਇੱਕਦਮ ਕਾਂਗਰਸ ਛੱਡ ਕੇ ਤੇ ਬੀਜੇਪੀ 'ਚ ਜਾਣ ਨੂੰ ਤਿਆਰ ਹੋਵੇ, ਤਾਂ ਫਿਰ ਭਾਰਤ ਭੂਸ਼ਣ ਆਸ਼ੂ ਵਾਸਤੇ ਗੱਲ ਬਹੁਤ ਮਾੜੀ। ਕਿਉਂਕਿ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ ਲਾ ਕੇ ਵਿਜੀਲੈਂਸ ਨੇ ਫੜਿਆ, ਕਾਂਗਰਸ ਨੇ ਉਹਦੇ ਪਿੱਛੇ ਬਥੇਰੇ ਧਰਨੇ ਲਾਏ, ਬਥੇਰਾ ਉਹਦੇ ਪਿੱਛੇ ਨਾਅਰੇ ਲੱਗਦੇ ਰਹੇ, ਆਸ਼ੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇ ਕਾਂਗਰਸ ਦੇ ਬਥੇਰੇ ਆਗੂ ਉਹਦੇ ਨਾਲ ਉਦੋਂ ਅੜਦੇ ਰਹੇ, ਭਾਵੇਂ ਉਦੋਂ ਰਵਨੀਤ ਬਿੱਟੂ ਵੀ ਇੱਧਰ ਹੀ ਹੁੰਦਾ ਸੀ, ਉਹ ਵੀ ਸਭ ਤੋਂ ਪਹਿਲਾਂ ਰਵਨੀਤ ਬਿੱਟੂ ਹੀ ਬੈਠਾ ਸੀਗਾ ਵਿਜੀਲੈਂਸ ਨਾਲ ਤੇ ਬਾਕੀਆਂ ਨਾਲ ਆਸ਼ੂ ਦੇ ਹੱਕ 'ਚ। ਅੱਜ ਭਾਵੇਂ ਰਵਨੀਤ ਬਿੱਟੂ ਉਹਦਾ ਸ਼ਰੀਕ ਬਣ ਗਿਆ, ਅੱਜ ਭਾਵੇਂ ਰਵਨੀਤ ਬਿੱਟੂ ਉਹਦੇ ਉਲਟ ਬਿਆਨ ਦੇ ਰਿਹਾ ਤੇ ਉਹ ਬਿੱਟੂ ਦੇ ਉਲਟ ਦੇ ਰਿਹਾ। ਹੁਣ ਅਗਲੀ ਜਿਹੜੀ ਕੇਜਰੀਵਾਲ ਦਾ ਬਿਆਨ ਹੈ, ਉਹਦੇ ਬਾਰੇ ਵੀ ਸੋਚਣਾ ਮਨ। ਕੇਜਰੀਵਾਲ ਨੇ ਲੁਧਿਆਣੇ ਦੇ ਲੋਕਾਂ ਨੂੰ ਇੱਕ ਬੜਾ ਤਕੜਾ ਲੋਲੀਪੌਪ ਦਿੱਤਾ ਅੱਜ। ਕਹਿੰਦਾ ਵੀ ਜੇ ਤੁਸੀਂ ਸਾਡਾ ਇਹ ਜਿਹੜਾ ਅਰੋੜਾ ਸਾਹਿਬ ਅਸੀਂ ਖੜ੍ਹਾ ਕੀਤਾ ਹੈ, ਇਹਨੂੰ ਤੁਸੀਂ ਜਿਤਾ ਦਿਓ ਤਾਂ ਅਸੀਂ ਇਹਨੂੰ ਮੰਤਰੀ ਬਣਾਵਾਂਗੇ। ਤੇ ਕਹਿੰਦਾ ਮੰਤਰੀ ਕੋਲ ਪਤਾ ਨਹੀਂ ਕਿੰਨੀ ਕੁ ਪਾਵਰ ਹੁੰਦੀ ਆ, ਮੰਤਰੀ ਕੋਲ ਪਤਾ ਨਹੀਂ ਕਿੰਨਾ ਕੁ ਕੁਛ ਹੁੰਦਾ। ਬੰਦਾ ਪੁੱਛੇ, ਕੇਜਰੀਵਾਲ ਸਾਹਿਬ, ਅੱਗੇ ਤੁਹਾਡੇ ਬਥੇਰੇ ਮੰਤਰੀ ਬਣੇ ਪੰਜਾਬ 'ਚ, ਉਹਨਾਂ ਨੇ ਆਪੋ ਆਪਣੇ ਹਲਕਿਆਂ ਦਾ ਕੀ ਕਰਤਾ? ਕੀ ਉਹਨਾਂ ਨੇ ਉੱਥੇ ਸਭ ਕੁਝ ਸਵਾਰਤਾ, ਸੁਧਾਰਤਾ? ਚਲੋ ਤੁਸੀਂ ਐਂ ਕਰੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਆਪਣਾ ਜ਼ਿਲ੍ਹਾ ਸੰਗਰੂਰ, ਕੀ ਉੱਥੇ ਬੇਰੁਜ਼ਗਾਰੀ ਖਤਮ ਹੋ ਗਈ? ਕੀ ਉੱਥੇ ਔਰਤਾਂ ਨੂੰ 1000 ਰੁਪਈਆ ਦਿੱਤਾ? ਕੀ ਉੱਥੇ ਨਸ਼ੇ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ? ਕੀ ਉੱਥੇ ਮਜ਼ਦੂਰਾਂ ਦੀ ਹਾਲਤ ਸੁਧਰ ਗਈ? ਕੀ ਉੱਥੇ ਕਿਸਾਨਾਂ ਨੂੰ 5 ਮਿੰਟ 'ਚ ਐਮਐਸਪੀ ਮਿਲ ਗਈ? ਕੀ ਉੱਥੋਂ ਦੇ ਕੱਚੇ ਮੁਲਾਜ਼ਮ ਪੱਕੇ ਕਰਤੇ? ਕੀ ਕੀਤਾ? ਜੇ ਮੁੱਖ ਮੰਤਰੀ ਦੇ ਆਪਣੇ ਜ਼ਿਲ੍ਹੇ 'ਚ ਵੀ ਹਾਲਾਤ ਉਦਾਂ ਦੇ ਹੀ ਹੈ ਜੋ ਬਾਕੀ ਪੰਜਾਬ 'ਚ ਨੇ, ਤਾਂ ਫਿਰ ਬਾਕੀ ਜ਼ਿਲ੍ਹਿਆਂ ਬਾਰੇ ਦਾਅਵਾ, ਇੱਥੇ ਜੇ ਮੰਤਰੀ ਬਣਾ ਦੋਗੇ ਤੁਸੀਂ ਅਰੋੜਾ ਸਾਹਿਬ ਨੂੰ ਤੇ ਉਹ ਸਾਰੇ ਦੁੱਖ ਤਕਲੀਫਾਂ ਚੱਕ ਦੇਗਾ, ਇਹ ਦਾਅਵਾ ਬੜਾ ਹਾਸੋਹੀਣਾ।
ਅਗਲੀ ਲਾਸਟ ਖਬਰ ਸੁਣ ਲਓ। ਹੁਣ ਆਪਣੇ ਏਸੀ ਦੀ ਕੂਲਿੰਗ ਤੁਸੀਂ ਨਹੀਂ ਤੈਅ ਕਰੋਗੇ, ਕੇਂਦਰ ਸਰਕਾਰ ਕਰੇਗੀ। ਅੱਜ ਫੈਸਲਾ ਆਇਆ, ਕੇਂਦਰ ਸਰਕਾਰ ਨੇ, ਕੇਂਦਰੀ ਮੰਤਰੀ ਨੇ ਕਿਹਾ ਵੀ ਹੁਣ 20 ਤੋਂ ਘੱਟ ਕੋਈ ਏਸੀ ਨਹੀਂ ਕਰ ਸਕੇਗਾ। ਉਹ ਕਹਿੰਦਾ ਅਸੀਂ ਨੀਤੀ ਬਣਾਉਣ ਲੱਗੇ ਆ। ਅੱਗੇ ਲੋਕ ਕੋਈ 19 ਤੇ ਕੂਲਿੰਗ ਰੱਖ ਲੈਂਦਾ, ਕੋਈ 18 ਤੇ। ਕੱਲ੍ਹ ਹੀ ਮੈਂ ਆਪਣੇ ਇੱਕ ਬੇਲੀ ਦੇ ਘਰ ਗਿਆ, ਉਹ 16 ਤੇ ਰੱਖੀ ਬੈਠਾ ਸੀ ਏਸੀ ਦੀ ਕੂਲਿੰਗ। ਤੇ ਹੁਣ ਕੇਂਦਰੀ ਮੰਤਰੀ ਸਾਹਿਬ ਨੇ ਕਿਹਾ ਵੀ ਵੇਖੋ, ਕੇਂਦਰ ਸਰਕਾਰ ਨੀਤੀ ਬਣਾ ਰਹੀ ਹੈ, 20 ਤੋਂ ਘੱਟ ਕੋਈ ਵੀ ਵਿਅਕਤੀ ਏਸੀ ਦੀ ਕੂਲਿੰਗ ਨਹੀਂ ਰੱਖ ਸਕੇਗਾ। ਕੇਂਦਰੀ ਮੰਤਰੀ ਸਾਹਿਬ ਦਾ ਇਹ ਕਹਿਣਾ ਸੀ ਵੀ ਇਹ ਗਲਤ ਆ, ਇਹ ਖਤਰਨਾਕ ਆ, ਪਰ ਕੀ ਇਹ ਲਾਗੂ ਹੋ ਪਾਏਗਾ? ਇੱਥੇ ਬਥੇਰੇ ਕਾਨੂੰਨ ਬਣਾਏ। ਪਹਿਲੀ ਗੱਲ, ਇਹ ਮੰਤਰੀਆਂ ਦੇ ਆਪਦੇ ਘਰੇ ਹੀ ਕੋਈ ਵੀ ਕਾਨੂੰਨ ਨਹੀਂ ਲਾਗੂ ਰਹਿੰਦਾ, ਤੇ ਜੇ ਇਹ ਬਣਾਤਾ ਤੇ ਮੰਤਰੀ ਸਾਹਿਬਾਂ ਦੇ ਆਪਦੇ ਘਰੇ ਜਿਹੜੇ ਜਵਾਕ ਨੇ, ਜਿਹੜੇ ਨੂੰਹਾਂ ਨੇ, ਪੁੱਤ ਨੇ, ਧੀਆਂ ਨੇ, ਉਹਨਾਂ ਨੇ ਵੀ ਨਹੀਂ ਮੰਨਣਾ। ਅਗਲੇ ਕੰਬਲ ਲੈ ਕੇ ਸੌਂਦੇ ਆ 16 17 ਤੇ ਏਸੀ ਛੱਡ ਕੇ। ਉਹ ਕਿੱਥੋਂ ਕਹਿਣਗੇ ਵੀ ਹਾਂ, ਅਸੀਂ 20 ਤੋਂ ਉੱਪਰ ਹੀ ਰੱਖਾਂਗੇ? ਪਰ ਮੰਤਰੀ ਮਨੋਹਰ ਲਾਲ ਖੱਟਰ ਸਾਹਿਬ ਹੋਰਾਂ ਨੇ ਫਰਮਾਨ ਜਾਰੀ ਕਰਤਾ। ਵੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਇਹਦਾ ਕੀ ਬਣਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।